ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦਾ ਆਪਾਂ ਫੇਰ ਉਸੇ ਨੀਲੀ ਰਾਵੀ ਦੇ ਫਾਰਮ ਤੇ ਪਹੁੰਚੇ ਆ। ਪਿੰਡ ਹੈਗਾ ਮਿਆਲ ਕਲਾਂ, ਤਹਿਸੀਲ ਹੈਗੀ ਆ ਸਮਾਣਾ ਤੇ ਜ਼ਿਲ੍ਹਾ ਹੈਗਾ ਸੱਜਣੋ ਜੇ ਗੱਲਬਾਤ ਕਰ ਲਈਏ ਫਿਰ ਬਾਈ ਹੋਰਾਂ ਨੂੰ ਪਟਿਆਲਾ, ਸ਼ਾਹੀ ਸ਼ਹਿਰ ਵੀ ਆ ਪਟਿਆਲਾ। ਕੰਮ ਬਾਈ ਕਹਿੰਦਾ ਹੁਣ ਵਪਾਰ ਦਾ ਵੀ GuRi ਨਾਲ ਨਾਲ ਕਹਿੰਦਾ ਥੋੜਾ ਥੋੜਾ ਕਰ ਲਿਆ ਕਰਾਂਗੇ, ਕਿਉਂਕਿ ਉਸ ਵੀਡੀਓ ਨੂੰ ਤੁਸੀਂ ਨੇ ਪਿਆਰ ਦਿੱਤਾ ਬਾਹਲਾ, ਬਾਈ ਨੂੰ ਬਹੁਤ ਜ਼ਿਆਦਾ ਫੋਨ ਆਏ ਨੇ ਦੇਸ਼ਾਂ ਵਿਦੇਸ਼ਾਂ ਤੋਂ ਤੇ ਨੀਲੀ ਰਾਵੀ ਦੀ ਜਿਹੜੀ ਡਿਮਾਂਡ ਸੀ, ਡਿਮਾਂਡ ਵੀ ਬਹੁਤ ਵਧੀਆ ਸੱਜਣਾ ਚ ਵੀ ਆਪਾਂ ਵੀ ਨੀਲੀ ਦੇ ਜਾਨਵਰ ਲੈਣੇ ਨੇ। ਉਸੇ ਤਰਜ਼ ਤੇ ਬਾਈ ਕਹਿੰਦਾ ਅੱਜ ਚਾਰ ਝੋਟੀਆਂ ਸੇਲ ਨੇ ਤੇ ਚਾਰੇ ਹੈਗੀਆਂ ਨੀਲੀ ਰਾਵੀ ਦੀਆਂ, ਇੱਕ ਤਾਜੀ ਸੂਈ ਆ ਤੇ ਤਿੰਨ ਹੈਗੀਆਂ ਸੱਜਣੋਂ ਗੱਬਣਾ। ਦੁੱਧ ਤਕਰੀਬਨ ਪੰਦਰਾਂ ਤੋਂ ਬਾਹਰ ਹੀ ਚੱਲੂਗਾ ਸਿਸਟਮ। ਆ ਜਾ ਗਹਿਰੀ, ਇਧਰਲੇ ਬੰਨੇ ਲਿਆ ਕੈਮਰਾ। ਆ ਜਾਓ ਬਾਈ ਜੀ, ਬਾਈ ਹੋਰਾਂ ਨਾਲ ਕਰਾਉਣਾ ਗੱਲਬਾਤ ਤੁਹਾਡੀ। ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਕਿਸਾਨ ਪਸ਼ੂ ਪਾਲਕ ਦਾ ਸਵਾਗਤ ਹੈ ਜੀ ਸਾਡੇ ਫਾਰਮ ਤੇ ਆਉਣ ਦਾ।
ਹੋਰ ਚੜ੍ਹਦੀ ਕਲਾ ਜੀ ਜਮਾ?
ਤੇ ਬਹੁਤ ਚੜ੍ਹਦੀ ਕਲਾ ਜੀ, ਕਿਰਪਾ ਵਾਹਿਗੁਰੂ ਦੀ।
ਠੀਕ ਹੈ ਜੀ।
ਹਾਂਜੀ
ਇੱਥੋਂ ਕਰ ਲਈਏ ਸਟਾਰਟ ਫਿਰ, ਸਮਾਂ ਨਹੀਂ ਸੱਜਣਾ ਦਾ ਵਾਲਾ ਗਵਾਉਂਦੇ ਆਪਾਂ, ਕਿਉਂਕਿ ਉਤਾਵਲੇ ਹੋ ਰਹੇ ਹੋਣਗੇ।
ਹਾਂਜੀ ਕਰੋ ਜੀ।
ਆ ਲੈ ਚੋਬਰਾ ਤੋਰ ਦੇ ਖੋਲ ਕੇ।
ਹਾਂਜੀ,
ਸੂਆ ਕਿਹੜਾ ਜੀ ਇਹਦਾ?
ਇਹਦਾ ਸੂਆ ਜੀ ਤੀਸਰਾ,
ਸੂਆ ਤੀਜਾ। ਦਿਨ ਕਿੰਨੇ ਕੱਢਦੀ ਹੈ ਜੀ?
ਇਹ ਦਿਨ ਅਜੇ ਜੀ ਦਸ ਦਿਨ ਲੈਂਦੀ ਹੈ ਜੀ ਮੱਝ।
ਦਸ ਦਿਨ ਇਹਦੇ ਬਾਕੀ ਨੇ। ਦੂਜੇ ਸੂਏ ਦਾ ਦੁੱਧ ਕਿੰਨਾ ਕੁ ਰਿਹਾ ਇਹਦਾ?
ਆਪਾਂ ਦੂਸਰੇ ਸੂਏ ਜੀ ਆਪਣੇ ਮਤਲਬ ਇਹਦਾ ਦੂਸਰੇ ਸੂਏ ਦੁੱਧ ਚੋਇਆ ਜੀ ਸੋਲਾਂ ਕਿਲੋ ਤੇ ਕੰਡੇ ਵਾਲਾ ਦੁੱਧ।
ਘਰ ਦੀ ਹੈ ਆਪਣੇ?
ਹਾਂਜੀ, ਆਪਣੇ ਘਰ ਦੀ ਝੋਟੀ ਹੈ ਜੀ। ਹੁਣ ਪਸ਼ੂ ਜ਼ਿਆਦੇ ਹੋਣ ਕਰਕੇ ਮੇਰੀ ਸਲਾਹ ਹੈ ਕੁਝ ਪਸ਼ੂ ਘਟਾ ਦਿਆਂਗੇ। ਔਰ ਦੂਸਰਾ ਸੱਜਣਾ ਮਿੱਤਰਾਂ ਦਾ ਬਹੁਤ ਫੋਨ ਆਏ ਨੇ ਆਪਾਂ ਨੂੰ, ਮਤਲਬ ਇਹ ਹੈ ਵੀ ਚਲੋ ਕੁਛ ਕੁ ਪਸ਼ੂਆਂ ਦਾ ਆਪਾਂ ਵਪਾਰ ਦਾ ਕੰਮ ਰੱਖੀਏ ਨਾਲ, ਪੰਜ ਸੱਤ ਪਸ਼ੂਆਂ ਦਾ ਨੀਲੀ ਰਾਵੀ ਦਾ ਵਪਾਰ ਦਾ ਕੰਮ ਰੱਖੀਏ, ਜਿਹਦੇ ਨਾਲ ਆਪਣੇ ਸੱਜਣਾ ਮਿੱਤਰਾਂ ਦੇ ਵਿੱਚ ਵਧੀਆ ਪਸ਼ੂ ਜਾਣ ਤੇ ਆਪਾਂ ਆਪਣੀ ਨਸਲ ਨਸਲ ਨੂੰ ਅੱਗੇ ਵਧਾ ਸਕੀਏ।
ਠੀਕ ਹੈ ਜੀ, ਠੀਕ ਹੈ ਜੀ। ਹਾਂ, ਨਾਲ ਨਾਲ ਨੀਲੀ ਰਾਵੀ ਨਸਲ ਵੀ ਸੱਜਣਾ ਤੱਕ ਭੇਜੀ ਹੈ। ਹਾਂਜੀ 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 ਹਾਂਜੀ
ਆਪਣੀ ਨਸਲ ਇਹ ਨਾ ਹੋਵੇ ਵੀ ਆਪਣੇ ਇੱਕ ਦੋ ਬੰਦਿਆਂ ਤੱਕ ਹੀ ਸੀਮਿਤ ਰਵੇ। ਚਲੋ ਜਿਹੜਾ ਪਸ਼ੂ ਆਪਣਾ ਭਾਈ ਕੋਈ ਵੀਰ ਰੱਖਣਾ ਚਾਹੁੰਦਾ ਤੇ ਖਰੀਦ ਕੇ ਆਪਣਾ ਸ਼ੌਂਕ ਪੂਰਾ ਕਰੇ ਜੀ।
ਠੀਕ ਹੈ ਜੀ। ਗੱਲ ਸੂਆ ਸੂੰਦੀ ਆ ਤੀਜਾ, ਦੂਜੇ ਸੂਏ ਦਾ ਦੁੱਧ ਬਾਈ ਕਹਿੰਦਾ ਇਹਦਾ ਚੋਇਆ ਸੋਲਾਂ ਕਿਲੋ ਕੰਡੇ ਤੇ ਰੱਖਣ ਵਾਲਾ ਓਰੀਜਨਲ ਤੀਜਾ ਸੂਆ, ਕੋਈ ਬਾਈ ਨੇ ਦੂਜੇ ਵਾਲੀ ਗੱਲਬਾਤ ਨਹੀਂ ਕਰੀ। ਤੇ ਰੰਗ ਰੂਪ ਦੀ ਗੱਲ ਕਰ ਲਈਏ, ਆਰਡਰ ਦੀ ਗੱਲ ਕਰ ਲਈਏ, ਬਾਡੀ ਦੀ ਗੱਲ ਕਰ ਲਈਏ, ਹਰੇਕ ਪੱਖ ਤੋਂ ਝੋਟੀ ਲਾਜਵਾਬ ਹੈ। ਗੱਬਣ ਕਿਹੜੇ ਟੀਕੇ ਤੋਂ ਬਾਈ?
ਇਹ ਗੱਬਣ ਜੀ ਆਪਣਾ ਝੋਟਾ ਪੋਰਸ ਹੈ ਜੀ, ਉਹਦੇ ਤੋਂ ਗੱਬਣ ਹੈ, ਜਿਹੜਾ ਖੁਦ ਬਿੱਲੇ ਨੇਤਰ ਦਾ ਹੈ ਜੀ।
ਪੋਰਸ। ਠੀਕ ਹੈ ਜੀ,
ਤੇ ਪੋਰਸ ਦੀ ਮਾਂ ਰਾਣੀ ਮੱਝ ਮੇਰੇ ਕੋਲ ਬਹੁਤ ਚੰਗੀ ਮੱਝ ਸੀ ਜੀ। ਮੇਰੇ ਜਿਹੜੇ ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਵੀਰ ਆ, ਸਾਰਿਆਂ ਨੇ ਮੱਝ ਉਹ ਦੇਖੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਉਹ ਮਤਲਬ ਕਾਫੀ ਵੱਡੇ ਆਰਡਰ ਵਾਲੀ ਹੈ ਜਿਹੜੀ ਵੀਡੀਓ ਵੀ ਉਹਦੀ ਪਈ ਆ ਮੇਰਾ ਖਿਆਲ ਆਪਣੇ ਕੋਲੇ।
ਕਾਫੀ ਵੱਡੇ ਆਰਡਰ ਵਾਲੀ ਹੈ ਹਾਂਜੀ। ਵੀਡੀਓ ਮੇਰੇ ਮਤਲਬ ਫੇਸਬੁੱਕ ਆਈਡੀ ਤੇ ਮੈਂ ਪਰਸੋਂ ਉਹਦੀਆਂ ਵੀਡੀਓ ਪਾਈਆਂ ਸੀ।
ਠੀਕ ਹੈ ਜੀ।
ਉਸ ਝੋਟੇ ਦੇ ਉਸ ਮੱਝ ਦਾ ਬੱਚਾ ਉਹ ਮੇਰਾ।
ਗੱਬਣ ਹੈਗੀ ਆ ਪੋਰਸ ਤੋਂ, ਦੂਜੇ ਸੂਏ ਦਾ ਰਿਕਾਰਡ ਹੈਗਾ ਕੰਡੇ ਤੇ ਧਰਨ ਵਾਲਾ ਸੋਲਾਂ ਕਿਲੋ ਤੇ ਤੀਜੇ ਸੂਏ ਸੂਣ ਚ ਅੱਠ ਤੋਂ ਦਸ ਦਿਨ ਕੱਢਦੀ ਆ।
ਹਾਂਜੀ, ਅੱਠ ਦਸ ਦਿਨ ਕੱਢਦੀ ਹੈ ਅਜੇ। ਉਮੀਦ ਹੈ ਵੀ ਇਸ ਵਾਰ ਦੁੱਧ ਦੋ ਤਿੰਨ ਕਿਲੋ ਪਿਛਲੇ ਸਾਲ ਨਾਲੋਂ ਜ਼ਿਆਦਾ ਵਧੀਆ ਦੇਗੀ ਪਿਛਲੇ ਸੂਏ ਨਾਲ।
ਆ ਮਾਰਕਿੰਗ ਵੀ ਟੌਪ ਦੀ ਆ ਤੇ ਚੀਜ਼ ਵੀ ਬਰੀਡਿੰਗ ਵਾਲੀ ਆ। ਤੇ ਕੱਦ ਕਾਠ ਦੀ ਗੱਲ ਕਰ ਲਾਂ ਯਾਰ, ਹਰੇਕ ਪੱਖ ਤੋਂ ਲਾਜਵਾਬ ਝੋਟੀ ਆ।
ਚਵਾਈ ਚੂਈ ਦੀ ਬਹੁਤ ਸ਼ਾਨਦਾਰ ਹੈ ਜੀ, ਬਹੁਤ ਸੋਹਣੀ।
ਜਿੰਨੀ ਕਿ ਇਹਦੀ ਮਤਲਬ ਤਾਰੀਫ ਕਰਦੀ ਆ ਉਨੀ ਥੋੜੀ ਆ। ਹੁਣ ਪੈਸੇ ਦੱਸ ਦਿਓ ਤੇ ਫੌਜੀ ਸਾਹਿਬ, ਕਿੰਨੇ ਲਵਾਂਗੇ?
ਪੈਸੇ ਜੀ ਆਪਾਂ ਜਿਹੜੇ ਵੀ ਮੁੱਲ ਕਰਾਂਗੇ ਆਪਣਾ ਉਹਦੇ 'ਚ ਫਿਕਸ ਹੀ ਰੇਟ ਹੋਣਗੇ ਜੀ।
ਹਾਂ ਹਾਂਜੀ, ਠੀਕ ਆ ਜੀ।
ਉਹਦੇ 'ਚ ਚਲੋ ਜੇ ਕੋਈ ਭਰਾ ਆਏ ਤੇ ਆਪਣਾ ਸਿਰਫ ਮਾਣ ਤਾਣ ਕਰਾਂਗੇ ਜੀ।
ਹਾਂ, ਰੇ ਰੇਟ ਫਿਕਸ ਜੇ ਕਰ ਦਿਓ।
ਮੁੱਲ ਮੁੱਲ ਕਰਾਉਣ ਨੂੰ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ, ਇੱਕ ਲੱਖ ਬੱਤੀ ਹਜ਼ਾਰ ਦੀ ਮੱਝ ਦੇ ਦਿਆਂਗੇ ਜੀ ਆਪਣੇ ਕਿਸੇ।
ਹਾਂਜੀ, ਇੱਕ ਲੱਖ ਤੇ ਬੱਤੀ ਦੀ ਦੇ ਦਾਂਗੇ। ਦੂਜੇ ਸੂਏ ਦਾ ਰਿਕਾਰਡ ਹੈਗਾ ਸੋਲਾਂ ਕਿਲੋ ਦਾ।
ਹਾਂਜੀ
ਤੇ ਹੁਣ ਮਾਰਦੇ ਗੈਰੀ ਦੋ ਨੰਬਰ ਵਾਲੀ ਤੇ, ਇਹ ਤੁਹਾਨੂੰ ਐ ਲੱਗੂਗੀ ਜਿਵੇਂ ਮੈਂ ਪਾਕਿਸਤਾਨ ਦੇ ਵਿੱਚੋਂ ਝੋਟੀ ਦਿਖਾ ਰਿਹਾ। ਜਾਈ ਵੀ ਖੋਲ ਕੇ ਤੁਰਦੇ। ਇਹ ਸੂਈ ਹੋਈ ਆ ਜੀ?
ਹਾਂਜੀ, ਇਹ ਅੱਜ ਨੌ ਦਸ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
ਇਹ ਤਾਜੀ ਸੂਈ ਆ। ਸੂਆ ਇਹਦਾ ਕਿਹੜਾ ਵੀਰੇ?
ਸੂਆ ਇਹਦਾ ਪਹਿਲਣ ਹੈ ਜੀ, ਭਲੂਣ ਕੱਟੀ ਹੈ ਜੇ।
ਆ ਸੂਆ ਆ ਗਿਆ ਇਹਦਾ ਪਹਿਲਾ, ਕੱਦ ਕਾਠ ਆ ਗਿਆ ਦਰਮਿਆਨਾ, ਜਿਵੇਂ ਅਕਸਰ ਨੀਲੀ ਰਾਵੀ ਚ ਹੁੰਦਾ।
ਹਾਂਜੀ, ਪਾਕਿਸਤਾਨ ਦੀ ਸੇਮ ਜੀ, ਭੁਲੇਖਾ ਪੈਂਦਾ।
ਆ ਪਾਕਿਸਤਾਨ ਵਾਲਾ ਭੁਲੇਖਾ ਪਊਗਾ ਬਾਈ ਕਹਿੰਦਾ ਇਹ ਤੋਂ, ਕਿਉਂਕਿ ਅੱਖੇ ਦੀ ਬਿੱਲੀ ਆ ਗਈ ਜਮਾ ਐਨ। ਖਿੱਚ ਲੈ ਖਿੱਚ ਲੈ, ਉਰਲੇ ਬੰਨੇ ਲਿਆ। ਆ ਝੋਟੀ
ਪਿੱਛੇ ਕੱਟੀ ਹੈ ਜੀ ਇਹਦੀ, ਕਾਲੇ ਰੰਗ ਦੀ, ਅੱਖ ਬਿੱਲੀ ਹੈ ਕੱਟੀ ਦੀ।
ਮਤਲਬ ਸੇਮ ਮਾਂ ਵਾਂਗੂ ਜੇ ਗੱਲਬਾਤ ਕਰ ਲਈਏ।
ਮਾਂ ਤਾਂ ਦੇਖੋ ਜੀ ਪਿਛਲੇ ਪੈਰ ਚਿੱਟੇ ਆ, ਫੁੱਲ ਵੀ ਆ ਤੇ ਉਹਦੀ ਮਣਕਣੀ ਅੱਖ ਹੈ, ਪਿਓਰ ਕਾਲੀ ਕੱਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਪੂੰਛ ਵਾਈਟ ਆ ਥੋੜੀ ਜੀ।
ਹਾਂਜੀ ਹਾਂਜੀ,
ਆ ਆਰਡਰ ਉਡਰ ਆ ਗਿਆ ਇਹਦਾ ਪੂਰਾ ਚੌੜਾ ਆਰਡਰ। ਸੂਈ ਕਿੰਨੇ ਦਿਨ ਦੀ ਆ ਜੀ?
ਸੂਈ ਨੌ ਦਿਨ ਹੋ ਗਏ ਜੀ ਅੱਜ।
ਕਿੰਨਾ ਕੁ ਦੁੱਧ ਤਿਆਰ ਆ ਜੀ ਹੁਣ?
ਹੁਣ ਗਿਆਰਾਂ ਕਿਲੋ ਦੁੱਧ ਜਿਹੜਾ ਕੰਡੇ ਵਾਲਾ ਤਿਆਰ ਹੈ ਜੀ। ਇਹਦੇ ਤੋਂ ਦੁੱਧ ਆਪਾਂ ਨੂੰ ਤੇਰਾਂ ਚੌਦਾਂ ਕਿਲੋ ਦੀ ਉਮੀਦ ਹੈ ਜੀ।
ਕੰਡੇ ਧਰਨ ਵਾਲਾ ਗਿਆਰਾਂ।
ਇਸ ਵਾਰ ਚਵਾਈ ਚੂਈ ਦੀ ਬਹੁਤ ਜ਼ਿਆਦਾ ਸ਼ਾਨਦਾਰ ਹੈ।
ਆ ਇੱਥੇ ਇੱਥੇ ਰੋਕ ਲਾ। ਹਾਂ, ਇੱਥੋਂ ਦਿਖਾ ਦੇ ਗਹਿਰੀ, ਅੱਖ ਉੱਖ ਦਿਖਾ ਦੇ ਤੇ ਆਰਡਰ ਉਡਰ ਦਿਖਾ ਦੇ ਸਮਾਰ ਕੇ। ਅੱਖ ਇਹਦੀ ਨੀਲੀ ਵਾਲੀ ਆ ਗਈ ਜੀ ਨਾ।
ਨੀਲੀ ਮਣਕਣੀ ਅੱਖ ਹੈ ਜੀ, ਜਿਹਨੂੰ ਮਣਕਣੀ ਅੱਖ ਹਰ ਇੱਕ ਬੰਦਾ ਪਸੰਦ ਕਰਦਾ, ਬਹੁਤ ਸੋਹਣੀ ਅੱਖ।
ਆ ਲੈ ਚੱਲ ਇਹਨੂੰ।
ਲਿਮਟਿਡ ਮਾਰਕਿੰਗ ਹੈ ਜੀ, ਪਿਛਲੇ ਪੈਰ ਤੇ ਮੱਥੇ।
ਠੀਕ ਹੈ ਜੀ, ਪਾਕਿਸਤਾਨ ਵਾਲੀ ਆ ਗਈ। ਜੇ ਗਾਨੀ ਜੀ ਪਾ ਦਾਂਦੇ ਉਹੀ ਸੀਨ ਬਣ ਜਾਂਦਾ।
ਹਾਂਜੀ,
ਐਂ ਦਿਖਾ ਦੇ ਗਹਿਰੀ, ਜਾ ਕੇ ਦਿਖਾ ਦੇ ਨਾਲ ਮਾੜਾ ਜਿਹਾ ਐਂ ਦਿਖਾ ਦੇ ਤੁਰਦੀ ਨੂੰ, ਕਿਉਂਕਿ ਬਾਹਰਲੇ ਬੰਨੇ ਪਸ਼ੂ ਜਾਂਦਾ ਨਹੀਂ ਥੋੜਾ ਜਿਹਾ ਕਈ ਵਾਰੀ।
ਚਲੋ ਜੀ, ਗਾਨੀ ਦਾ ਬੱਚੇ ਕਰਕੇ ਕਰਦੀ ਹੈ ਜ਼ਿਆਦਾ। ਬਾਕੀ ਸਾਊ ਸੀਲ ਦਾ ਕੋਈ ਅੰਤ ਨਹੀਂ ਜੀ ਇਹਦਾ, ਭਾਵੇਂ ਚਾਰ ਜਣੇ ਬਹਿ ਕੇ ਇਹਨੂੰ ਚੋਲੋ।
ਹਾਂ ਠੀਕ ਹੈ ਜੀ।
ਨਹੀਂ ਤਾਂ ਜੋ ਆਪਾਂ ਨੀਲੀ ਰਾਵੀ ਦੇ ਵਿੱਚ ਕਹਿ ਦਿੰਦੇ ਆ ਨਾ ਵੀ ਸਾਊ ਸਾਊ ਪੂਣਾ ਝੋਟੀ ਚ ਉਹਨਾਂ, ਭਾਵੇਂ ਤੁਸੀਂ ਚਾਰ ਬੰਦੇ ਬਹਿ ਕੇ ਉਧਰ ਦੋ ਬੱਚੇ ਜਿਵੇਂ ਮਰਜ਼ੀ, ਕੋਈ ਉਹ ਨਹੀਂ ਹੈਗਾ।
ਹਾਂਜੀ, ਹਾਂ ਠੀਕ ਹੈ ਗੱਲ। ਪਛਾਣ ਨੂੰ ਹੋ ਕੇ ਦਿਖਾ ਦੇ ਉਰੋਂ ਉਰੋਂ ਇਧਰਲੇ ਬੰਨੇ ਦਿਖਾ ਦੇ। ਲਤਾਰਾ ਤੂਰਾਂ ਬਾਈ ਕਹਿੰਦਾ ਜੇ ਮਰਜ਼ੀ ਦਿਖਾ ਦੇ ਮਾਰ ਕੇ। ਚਬਾਈ ਇਹਦੀ ਜ਼ਰੂਰ ਆਪਾਂ ਨੇ ਰੋਕੀ ਹੋਈ ਆ, ਦੋ ਤਿੰਨ ਘੰਟੇ ਚਬਾਈ ਲੇਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਚਬਾਈ ਚਬੂਈ ਦੀ ਕਿਵੇਂ ਆ ਫੌਜੀ ਸਾਹਿਬ?
ਓਕੇ ਹੈ ਜੀ, ਬੰਬ।
ਹੱਥ ਲਾਉਣ ਦੀ ਤਾਂ ਨਹੀਂ ਲੋੜ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ।
ਮਤਲਬ ਹੀ ਨਹੀਂ ਜੀ ਕਿਸੇ ਨੂੰ ਕੋਈ ਮਤਲਬ ਨਹੀਂ, ਆਪਣੀ ਗਰੰਟੀ ਹੈ ਜੀ ਹਰ ਚੀਜ਼ ਦੀ।
ਚਵਾਈ ਫੋਕੀ ਆ ਬਿਲਕੁਲ, ਕੋਈ ਸ਼ਰਲਾ ਛਿੱਟਾ ਨਹੀਂ ਚਵਾਈ ਦੀ। ਬਾਈ ਕਹਿੰਦਾ ਆਪਣੀ ਫੁੱਲ ਇਹਦੀ ਜ਼ਿੰਮੇਵਾਰੀ ਹੋਊਗੀ ਝੋਟੀ ਦੀ। ਆ ਨੇੜਿਓਂ ਫੜ ਕੇ ਤੋੜ ਦੇ ਮਾੜੀ ਜਿਹਾ ਇਹਨੂੰ। ਹਾਂ ਬੰਦੇ ਬੰਦੇ ਇੱਥੇ ਬੰਦੇ। ਸੂਆ ਪਹਿਲਾ, ਨੌਆਂ ਦਸਾਂ ਦਿਨਾਂ ਦੀ ਸੂਈ ਆ ਤੇ ਦੁੱਧ ਹੈਗਾ ਬਾਈ ਕਹਿੰਦਾ ਕੰਡੇ ਵਾਲਾ ਗਿਆਰਾਂ ਕਿਲੋ। ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਪੈਸੇ ਇਹਦੇ ਜੀ ਮੁੱਲ ਕਰਾ ਲਓ ਪਚਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਦੀ ਝੋਟੀ ਦੇ ਦਿਆਂਗੇ ਜੀ ਆਪਾਂ।
ਇਹ ਦੇ ਦਾਂਗੇ ਬਾਨਵੇਂ ਦੀ। ਸੂਆ ਆ ਗਿਆ ਪਹਿਲਾ, ਆ ਸੂਆ ਆ ਗਿਆ ਪਹਿਲਾ।
ਹਾਂਜੀ,
ਤੇ ਹੁਣ ਗਹਿਰੀ ਮਾਰਦੇ ਇੱਧਰ ਦੀ ਝੋਟੀ ਤੇ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦਾ ਕਿਹੜਾ ਸੂਆ ਹੋਊਗਾ ਜੀ?
ਇਹਦਾ ਸੂਆ ਤੀਸਰਾ ਹੈ ਜੀ।
ਇਹਦਾ ਸੂਆ ਤੀਸਰਾ। ਇਹਦਾ ਕੀ ਕਰ ਰਿਹਾ ਦੂਜੇ ਸੂਏ ਦਾ?
ਇਹਦਾ ਦੂਜੇ ਸੂਏ ਆਪਾਂ ਪੰਦਰਾਂ ਕਿਲੋ ਦੁੱਧ ਚੋਇਆ ਜੀ ਇਹਦੇ ਥੱਲੇ।
ਹਾਂ, ਇਹ ਵੀ ਨੀਲੀ ਚ ਆ ਗਈ ਹੈ ਨਾ ਅੱਖ ਉੱਖੇ ਦੀ ਵੀ।
ਹਾਂਜੀ,
ਹਾਂ, ਇਹ ਜੀ ਅੱਖ ਆ ਗਈ ਨੀਲੀ ਚ, ਮੱਥੇ ਬੱਲ ਆ ਗਿਆ, ਪੂੰਛ ਆ ਗਈ ਥੋੜੀ ਜੀ।
ਅੱਖ ਗੁਲਾਬੀ ਹੈ ਜੀ, ਪਿਓਰ ਗੁਲਾਬੀ ਅੱਖ ਹੈ, ਚਿੱਟੀ ਗੁਲਾਬੀ।
ਆ ਖੋਲ ਕੇ ਤੋੜ ਦੇ ਇਹਨੂੰ ਵੀ। ਇਹ ਕਿਆ ਦਿਨ ਕੱਢਦੀ ਆ ਜੀ?
ਇਹ ਲਊਗੀ ਜੀ ਅਜੇ ਅੱਠ ਦਸ ਦਿਨ।
ਅੱਠ ਦਸ ਦਿਨ। ਇਹਦਾ ਰਿਕਾਰਡ ਕੀ ਰਿਹਾ?
ਪੰਦਰਾਂ ਕਿਲੋ ਦੁੱਧ ਚੋਇਆ ਜੀ ਆਪਾਂ ਇਹਦੇ ਥੱਲਿਓਂ।
ਪੰਦਰਾਂ ਇਹਦਾ।
ਹਾਂਜੀ।
ਤਕਰੀਬਨ ਜੇ ਗੱਲਬਾਤ ਕਰ ਲਈਏ ਵੀ ਜਿੱਦਾਂ ਆਪਾਂ ਜਿੰਨੇ ਕੁ ਜਾਨਵਰ ਰੱਖੇ ਨੇ, ਚੌਦਾਂ ਪੰਦਰਾਂ ਤੋਂ ਸਟਾਰਟਿੰਗ ਵਾਲੇ ਨੇ।
ਦੂਸਰੀ ਇਹਦੇ 'ਚ ਇੱਕ ਹੋਰ ਖਾਸੀਅਤ ਹੈ ਜੀ, ਇਹ ਸਤਾਈ ਨੰਬਰ ਦੇ ਸੀਮਨ ਤੋਂ ਗੱਭਣ ਹੈ, ਜਿਹੜਾ ਅੱਜ ਕੱਲ ਪ੍ਰੋਜਨੀ ਟੈਸਟਡ ਨਾਭੇ ਦਾ ਬੁੱਲ ਹੈ।
ਹਾਂਜੀ ਹਾਂਜੀ
ਸੀਮਨ ਜਿਹਦੀਆਂ ਝੋਟੀਆਂ ਨੇ ਹੁਣ ਤੱਕ ਜਿੰਨੀਆਂ ਵੀ ਰਿਕਾਰਡਡ ਨਾਭੇ ਫਾਰਮ ਤੇ ਝੋਟੀਆਂ ਨੇ, ਸੋਲਾਂ ਤੋਂ ਪੰਦਰਾਂ ਤੋਂ ਸੋਲਾਂ ਲੀਟਰ ਪਹਿਲੇ ਸੂਏ ਹਰ ਇੱਕ ਝੋਟੀ ਨੇ ਦੁੱਧ ਦਿੱਤਾ ਇਹਦੀ ਨੇ।
ਹਾਂਜੀ ਸਤਾਈ ਨੰਬਰ ਤੋਂ।
ਹਾਂਜੀ, ਸਤਾਈ ਨੰਬਰ, ਨਿੱਕਾ ਬੁੱਲ ਜਿਹਨੂੰ ਪੰਜਾਬ ਦਾ ਕਹਿੰਦੇ ਆ ਜੀ।
ਹਾਂ ਠੀਕ ਹੈ ਜੀ ਗੱਲ ਆ।
ਹਾਂਜੀ, ਪੀ ਐਲ ਡੀ ਬੀ 'ਚ ਚਲਾ ਗਿਆ ਸੀ ਬਾਹਰ।
ਸਤਾਈ ਨੰਬਰ ਤੋਂ ਬਾਈ ਕਹਿੰਦਾ ਇਹ ਗੱਭਣ ਹੈ, ਨੀਲੀ ਰਾਵੀ ਨਾਭੇ ਵਾਲੇ ਫਾਰਮ ਤੋਂ ਆ, ਕਿਉਂਕਿ ਉੱਥੇ ਜਾ ਕੇ ਵੀ ਮੈਂ ਇੱਕ ਦਿਨ ਫਾਰਮ ਲਿਆਉਂਗਾ ਕਵਰ ਕਰਕੇ, ਜਿਸ ਦਿਨ ਸਮਾਂ ਮੈਨੂੰ ਮਿਲਿਆ ਉਹ ਵੀ ਦਿਖਾਊਂਗਾ ਤੁਹਾਨੂੰ। ਨੀਲੀ ਰਾਵੀ ਪੰਜਾਬ ਦੀ ਨਸਲ ਹੈ ਜਿਹੜੀ ਮੂਲ ਨਸਲ ਆ ਗਈ ਜੀ ਆਪਣੀ।
ਹਾਂਜੀ
ਹਾਂ, ਇਹ ਦਿਨ ਕੱਢ ਦੂ ਅੱਠ ਤੋਂ ਦਸ।
ਹਾਂਜੀ, ਅੱਠ ਦਸ ਦਿਨ ਕੇ ਲੈਂਦੀ ਆ ਹਾਲੇ।
ਹਾਂ ਲਿਆ ਇਹਨੂੰ, ਕਰੈਕਟਰ ਇਹਦੇ ਵੀ ਨੀਲੀ 'ਚ ਆ ਗਏ ਨਾ।
ਨੀਲੀ ਦੀ ਜੀ, ਪਿਓਰ ਨੀਲੀ ਦੀ।
ਆ ਲਿਆ ਬਾਈ ਇਹਨੂੰ ਲਿਆ। ਚਬਾਈ ਦੀ ਕਿਵੇਂ ਆ ਜੀ?
ਨੀਲੀ ਚਵਾਈ ਦੀ ਬਹੁਤ ਵਧੀਆ ਜੀ।
ਚਬਾਈ ਦੀ ਫੋਕੀ ਆ।
ਹਾਂਜੀ, ਬਹੁਤ ਵਧੀਆ ਮੋਟੀ ਧਾਰ ਹੈ, ਬਹੁਤ ਵਧੀਆ ਦੁੱਧ ਬਹੁਤ ਵਧੀਆ ਦਿੰਦੀ ਹੈ ਜੀ।
ਹਾਂ, ਇੱਕ ਕਹਿੰਦੇ ਨੀਲੀ ਦੀ ਹੋਰ ਖਾਸੀਅਤ ਹੁੰਦੀ ਹੈ ਜੀ ਇਹਨਾਂ ਦੀ ਵੀ ਇਹ ਦੁੱਧ ਲੰਬਾ ਟਾਈਮ ਪਾਉਂਦੀਆਂ ਨੇ, ਚਾਟ ਚੂਟ ਤੇ ਪੈ ਜਾਂਦੇ ਨੇ।
ਲੰਬਾ ਟਾਈਮ ਦੁੱਧ ਦਿੰਦੀ ਹੈ ਜੀ, ਡੇਢ ਦੋ ਮਹੀਨੇ ਡੇਢ ਦੋ ਮਹੀਨੇ ਡਰਾਈ ਕਰਨੀ ਪੈਂਦੀ ਹੈ ਜੀ।
ਠੀਕ ਹੈ ਜੀ।
ਦੂਸਰੀ ਗੱਲ ਇਹ ਆ ਵੀ ਅਗਰ ਪਿਛਲੇ ਸੂਏ ਜਿਵੇਂ ਮੇਰੇ ਕੋਲ ਬੱਚਾ ਮਰ ਗਿਆ ਸੀ ਇਹਦਾ, ਤੇ ਬੱਚੇ ਤੋਂ ਬਿਨਾਂ ਵੀ ਵਧੀਆ ਮਿਲਦੇ ਆ ਜੀ।
ਹਾਂਜੀ ਹਾਂ ਬ
ਚਾਟ ਪਾ ਦਿਓ, ਚਾਹੇ ਤੁਸੀਂ ਉਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਓ, ਦੋ ਮਿੰਟ ਲਾਉਂਦੀਆਂ ਪਸਮਾਂ ਲੱਗੀਆਂ।
ਠੀਕ ਹੈ ਜੀ। ਬੱਚੇ ਤੋਂ ਬਿਨਾਂ ਵੀ ਜੇ ਆਪਾਂ ਗੱਲਬਾਤ ਕਰ ਲਈਏ ਮਿਲਪਾਂ ਦੀ ਆ।
ਹਾਂਜੀ,
ਮੁੱਲ ਕੀ ਆ ਜੀ ਇਹਦਾ?
ਮੁੱਲ ਇਹਦਾ ਜੀ ਪਚਾਨਵੇਂ ਹਜ਼ਾਰ ਦੇ ਦਿਆਂਗੇ ਜੀ ਆਪਾਂ ਬਾਨਵੇਂ ਹਜ਼ਾਰ ਦੀ ਯੈਸ ਨੂੰ।
ਮੁੱਲ ਇਹਦਾ ਹੈਗਾ ਫੌਜੀ ਸਾਹਿਬ ਕਹਿੰਦੇ ਪਚਾਨਵੇਂ ਤੇ ਦੇ ਦਾਂਗੇ ਬਾਨਵੇਂ ਦੀ, ਕਿਉਂਕਿ ਜਿਹੜੀਆਂ ਲਾਸਟ ਦੋ ਝੋਟੀਆਂ ਇਹ ਦਿਖਾਊਂਗਾ ਨਾ, ਇਹ ਬਰੀਡਿੰਗ ਵਾਲੇ ਸੱਜਣਾ ਵਾਸਤੇ ਕੰਮ ਦੀਆਂ ਝੋਟੀਆਂ ਨੇ। ਦੁੱਧ ਨੂੰ ਵੀ ਚੰਗੀਆਂ ਨੇ ਤੇ ਬਰੀਡਿੰਗ ਨੂੰ ਵੀ ਚੰਗੀਆਂ ਨੇ ਤੇ ਬੱਚੇ ਵੀ ਚੰਗੇ ਪਾਉਣਗੀਆਂ ਤੇ ਢਾਂਚੇ ਵੀ ਜਿਵੇਂ ਇਹਨਾਂ ਦੇ ਹੈਗੇ ਨੇ ਵੀ ਪਿਓਰ ਨੀਲੀ ਵਾਲੇ ਢਾਂਚੇ ਆ ਗਏ ਸਾਰੀਆਂ ਦੇ, ਕਿਉਂਕਿ ਬਾਈ ਹੋਰੀ ਚੰਗੀ ਜਾਣਕਾਰੀ ਰੱਖਦੇ ਨੇ ਨਸਲ ਬਾਰੇ ਜੇ ਗੱਲਬਾਤ ਕਰ ਲਈਏ। ਤੇ ਹੁਣ ਮਾਰਦੇ ਗਰੀ ਚਾਰ ਨੰਬਰ ਵਾਲੀ ਤੇ ਕੈਮਰਾ ਐ ਨੂੰ ਹੋ ਕੇ ਦਿਖਾ ਦੇ ਬਰਾਂਡੇ 'ਚ, ਐ ਨੂੰ ਤੋਰ ਦੇ ਬਾਈ। ਇਹਦਾ ਕਿਹੜਾ ਸੂਆ ਜੀ?
ਇਹਦਾ ਸੂਆ ਜੀ ਪੰਜਵਾਂ। ਜੇ ਬਰੀਡਿੰਗ ਦੇ ਮਸਲੇ 'ਚ ਆਪਾਂ ਕਰੀਏ ਤਾਂ ਸਭ ਤੋਂ ਬੈਸਟ ਬਰੀਡਿੰਗ ਵਾਸਤੇ ਮੱਝ ਇਹ ਹੈ ਜੀ।
ਨਾੜਾ ਨੂੜਾ ਬਹੁਤ ਨਹੀਂ ਬਾਡੀ 'ਚ ਨਾ।
ਹਾਂਜੀ, ਬਹੁਤ ਚੰਗੀ ਮੱਝ ਹੈ ਜੀ। ਤੇ ਪੁਰਾਣੇ ਰਵੇ ਦੀਆਂ ਜਿਹੜੀਆਂ ਬਿਲਕੁਲ ਛੋਟੀ ਲੱਤ ਦੀ ਤੇ ਭਾਰੇ ਜੁੱਸੇ ਦੀ ਮੱਝ ਹੈ ਜੀ ਇਹ।
ਹਾਂਜੀ ਹਾਂ, ਇਹਦੇ ਬਾਰੇ ਮਤਲਬ ਸੱਜਣਾ ਨੂੰ ਚਾਨਣਾ ਫੌਜੀ ਸਾਹਿਬ ਨੇ ਜਿਵੇਂ ਪਾਇਆ ਨਾ ਵੀ ਇਹ ਪੁਰਾਣੇ ਜ਼ਮਾਨੇ ਵਾਲੀ ਆ ਗਈ, ਜਿਵੇਂ ਪੁਰਾਣੀਆਂ ਜੀ ਪਾਕਿਸਤਾਨ ਦੀਆਂ ਮੱਝਾਂ ਨੇ, ਉਹਨਾਂ ਵਾਂਗੂ ਕਰੈਕਟਰ ਆ ਗਏ ਇਹਨਾਂ ਦੀ ਹੈ ਨਾ।
ਹਾਂਜੀ, ਬਰੀਡ ਕਰੈਕਟਰ ਸੇਮ ਉਹ ਨੇ ਜੀ।
ਇਹ ਕਿਆ ਇੱਕ ਦਿਨ ਕੱਢੂਗੀ ਜੀ?
ਇਹ ਦਿਨ ਦੇਖੋ ਜੀ ਚਾਰ ਪੰਜ ਲੈਂਦੀ ਹੈ।
ਆਰਡਰ ਬਹੁਤ ਬਣਾਊਗੀ ਜੀ ਖੁੱਲਾ ਹਨਾ।
ਹਾਂਜੀ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ, ਦੁੱਧ ਨੂੰ ਬਹੁਤ ਚੰਗੀ ਮੱਝ ਹੈ ਜੀ, ਚੁਆਈ ਚੂਈ ਦੀ ਬਹੁਤ ਵਧੀਆ,
ਹਾਂ, ਪਛਾਂ ਹੋ ਕੇ ਸਾਰੀ ਦਿਖਾ ਦੇ ਗੈਰੀ, ਕਰੈਕਟਰ ਦਿਖਾ ਦੇ ਇਹਦੀ ਸਾਰੀ ਬੋਡੀ ਤੇ, ਜਿਵੇਂ ਨਾੜਾਂ ਨੂੜਾਂ ਆ ਗਈਆਂ ਪਿੰਡੇ ਤੇ, ਤੇ ਥਣ ਥੁਣ ਇਹਦਾ, ਤੇ ਇਹਦੀ ਮਾਰਕਿੰਗ ਆ ਗਈ ਪ੍ਰੋਪਰ, ਤੇ ਥਣ ਥੁਣ ਲੱਗਿਆ ਟੌਪ ਕੁਆਲਿਟੀ ਦਾ। ਚਬਾਈ ਚ ਕਿਵੇਂ ਆ ਜੀ ਇਹ?
ਚੁਆਈ 'ਚ ਬਹੁਤ ਵਧੀਆ, ਬੱਚੇ ਬਹੁਤ ਸੋਹਣੇ ਜੀ। ਮੇਰੇ ਕੋਲ ਜਿੰਨੇ ਬੱਚੇ ਆਏ ਨੇ ਟੇਢੇ ਚੀਰ ਵਾਲੇ ਬੱਚੇ ਨੇ ਇਹਦੇ।
ਠੀਕ ਆ ਜੀ, ਆਪਣੀ ਮਤਲਬ ਚੋਈ ਹੋਈ ਹੈ ਵੀ।
ਉਹ ਕੱਟੀ ਖੜੀ ਹੈ। ਹਾਂਜੀ, ਕੱਟੀ।
ਆ ਲੈ ਚੱਲ ਬਾਈ, ਐ ਨੂੰ ਲੈ ਚੱਲ।
ਦੁੱਧ ਕਿੰਨਾ ਪਾਉਂਦੀ ਜੀ ਇਹ?
ਦੁੱਧ ਪੰਦਰਾਂ ਕਿਲੋ ਚੋਇਆ ਜੀ ਆਪਾਂ ਇਹਦੇ ਥੱਲੇ।
ਪੰਦਰਾਂ ਕਿਲੋ।
ਹਾਂਜੀ
ਆ ਵੀ ਪੰਦਰਾਂ ਸੋਲਾਂ ਪਾ ਸਕਦੀ ਹੈ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ।
ਹਾਂਜੀ ਹਾਂਜੀ।
ਤੇ ਬਾਕੀ
ਬਾਕੀ ਤਾਂ ਦੇਖੋ ਦੁੱਧ ਅੱਜ ਕੱਲ੍ਹ ਇਹ ਜੀ ਆਪਣੀ ਸੇਵਾ ਦਾ,
ਹਾਂਜੀ ਹਾਂਜੀ ਆ ਦੁੱਧ ਅੱਜ ਕੱਲ ਉਹੀ ਗੱਲ ਤੁਹਾਨੂੰ ਮੈਂ ਦੱਸਦਾ ਨਾ ਵੀ ਜੇ ਕੋਈ ਸੱਜਣ ਯਾਰ ਖੁਰਾਕ ਵੀ ਨਹੀਂ ਪਾਉਂਦਾ ਜਾ ਕੇ, ਉਹ ਤਾਂ ਚਾਹੇ ਜਿਹੜੀ ਮਰਜ਼ੀ ਨਸਲ ਬੰਨ ਲਓ, ਜਾਂ ਜਿਵੇਂ ਡੱਲੇ ਵਾਲਾ ਅਮਨਾ ਕਹਿੰਦਾ ਹੁੰਦਾ, ਕਹਿੰਦਾ ਬੇਨਸਲੀ ਨੂੰ ਚਾਹੇ ਬਦਾਮ ਪਾ ਦੋ ਬਾਈ, ਉਹਨੇ ਉਹਨੇ ਤਾਂ ਵੀ ਨਹੀਂ ਦੇਣਾ।
ਉਹਨੇ ਨਹੀਂ ਦੇਣਾ ਕੋਈ।
ਆ ਨਸਲ ਵਾਲੀ ਥੋੜਾ ਜਿਹਾ ਘੱਟ ਫੀਡ ਨਾਲ ਕਰ ਲਾਂਦੀ ਐਡਜਸਟਮੈਂਟ, ਨਸਲ ਵਾਲੀ ਦੁੱਧ ਦੇ ਨਹੀਂ ਹੁੰਦੀ ਆ।
ਤੇ ਨਸਲ। ਹਾਂਜੀ ਹਾਂਜੀ ਹਾਂਜੀ।
ਇਹਦਾ ਸੂਆ ਬਾਈ ਨੇ ਬਿਲਕੁਲ ਜੈਨੂਅਨ ਦੱਸਿਆ ਵੀ ਪੰਜਵਾਂ ਸੂਆ, ਪਰ ਜਿਹੜੇ ਇਹਦੀ ਬਾਡੀ ਦੇ ਕਰੈਕਟਰ ਨੇ, ਇਹਦਾ ਥਣ ਹੈ, ਇਹਦਾ ਆਰਡਰ ਹੈ ਵੀ ਉਹ ਗਵਾਹੀ ਭਰਦਾ ਯਾਰ। ਬਾਕੀ ਇਹ ਪੁਰਾਣੀ ਬਲੱਡ ਲਾਈਨ ਵਾਲੀ ਮੱਝ ਆ ਗਈ ਤੇ ਨਾੜਾਂ ਨੂੜਾਂ ਬਹੁਤ ਨੇ ਬਾਡੀ ਤੇ, ਇਹਦੇ ਬਰੀਕ ਚਮੜੇ ਚ ਆ ਗਈ। ਦੁੱਧ ਇਹ ਕਿੰਨਾ ਕੁ ਲੰਮਾ ਟਾਈਮ ਪਿਆਉਂਦੀ ਆ ਜੀ?
ਦੁੱਧ ਦੇਖੋ ਜੀ ਆਪਣਾ ਕੋਈ ਵੀ ਪਸ਼ੂ ਨੇ ਆਪਣੇ ਲੰਮੇ ਟਾਈਮ ਵਾਲੇ ਪਸ਼ੂ ਦੁੱਧ ਦੇਣ ਵਾਲੀਆਂ ਮੱਝਾਂ ਨੇ।
ਸਾਰੀਆਂ ਮੱਝਾਂ ਦੀ ਗੱਲਬਾਤ ਕਰ ਲਈ ਕਿਉਂਕਿ
ਹਾਂਜੀ, ਸਾਢੇ ਸੱਤ ਅੱਠ ਮਹੀਨੇ ਤੱਕ ਗੱਭਣ ਹੋਣ ਤੋਂ ਬਾਅਦ ਆਪਾਂ ਮਤਲਬ ਆਪ ਛੱਡਣੀਆਂ, ਡਰਾਈ ਕਰਨੀਆਂ ਪੈਂਦੀਆਂ।
ਠੀਕ ਹੈ ਜੀ ਗੱਲ ਆ, ਛੱਡਣੀਆਂ ਪੈਂਦੀਆਂ।
ਹਾਂਜੀ ਹਾਂਜੀ।
ਇਹਦੇ ਸੀਮਨ ਕਿਹੜਾ ਲੱਗਿਆ ਜੀ?
ਇਹ ਸੀਮਨ ਲੱਗਿਆ ਜੀ ਇਹਦੇ ਛੇ ਸੌ ਚੁਹੱਤਰ ਨੰਬਰ ਪੀਟੀ ਬੁੱਲ, ਜਿਹੜਾ ਪੁਰਾਣੇ ਸੈੱਟ ਦਾ ਸੀ। ਇੱਕ ਨਵੇਂ ਸੈੱਟ ਦਾ ਜਿਹੜਾ ਛੇ ਸੌ ਚੁਹੱਤਰ ਨੰਬਰ ਹੋਣਾ ਚਿਤਰਾ ਜਿਹਾ, ਉਹ ਨਹੀਂ, ਪੁਰਾਣੇ ਸੈੱਟ ਦਾ ਪੀਟੀ ਜਿਹੜਾ ਮਤਲਬ ਬੁੱਲ ਆ ਛੇ ਸੌ ਚੁਹੱਤਰ ਨੰਬਰ, ਨਾਭੇ ਤੋਂ ਆਪ ਲਿਆ ਕੇ ਲਾਏ ਨੇ।
ਹਾਂਜੀ, ਪ੍ਰੋਜਨੀ ਟੈਸਟਡ ਬੁੱਲ ਆ ਗਿਆ ਜੀ ਜਿਹੜਾ ਪੀਟੀ, ਮੇਰਾ ਖਿਆਲ ਉਹਨਾਂ ਦੇ ਨਾਮ ਨਾਲ ਹੀ ਲਾਉਂਦੇ ਆ।
ਹਾਂਜੀ ਹਾਂਜੀ, ਪ੍ਰੋਜਨੀ ਟੈਸਟਡ ਦਾ ਮਤਲਬ ਪੀਟੀ ਦਾ ਬੁੱਲ ਇਹੀ ਹੈ ਜੀ, ਪ੍ਰੋਜਨੀ ਟੈਸਟਡ।
ਕਿਵੇਂ ਨੇ ਬੱਚੇ ਉਹਦੇ ਦੁੱਧ ਤੇ ਕਿਵੇਂ ਆਏ ਨੇ?
ਉਹਦੇ ਦੁੱਧ ਤੇ ਪੰਦਰਾਂ ਸੋਲਾਂ ਮਤਲਬ ਪੀਟੀ ਤਾਂ ਹੀ ਘੋਸ਼ਿਤ ਹੁੰਦਾ ਜੀ ਵੀ ਪੰਦਰਾਂ ਸੋਲਾਂ ਲੀਟਰ ਪਹਿਲਣਾ ਝੋਟੀਆਂ ਦਾ ਰਿਕਾਰਡ ਹੈ ਉਹਦੀਆਂ ਦਾ।
ਹਾਂ, ਪਹਿਲਣਾ ਦਾ ਫੌਜੀ ਸਾਹਿਬ ਕਹਿੰਦੇ ਵੀ ਪੰਦਰਾਂ ਸੋਲਾਂ ਦਾ ਰਿਕਾਰਡ ਜਿਹੜਿਆਂ ਦਾ ਬਣਦਾ ਸਾਨਾਂ ਦਾ, ਉਹਨਾਂ ਦੇ ਨਾਂ ਦੇ ਮਾਗਰੀ ਪੀਟੀ ਲੱਗਦਾ। ਜਿਵੇਂ ਸਕੂਲ ਵਾਲੇ ਮਾਸਟਰਾਂ ਦੇ ਡੀਪੀ ਉਹਨਾਂ ਦੇ ਲੱਗਦਾ ਹੁੰਦਾ, ਜਿਹੜਾ ਨੇ ਕੋਰਸ ਕਰਿਆ ਹੁੰਦਾ ਜੀ, ਅੱਗੇ ਬੱਚਿਆਂ ਨੂੰ ਖਿਡਾਰੀ ਬਣਾਉਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ, ਇੱਥੋਂ ਨਾੜਾਂ ਨੂੜਾਂ ਬਹੁਤ ਨੇ। ਪੈਸੇ ਇਹਦੇ ਕਿੰਨੇ ਕੁ ਲਵਾਂਗੇ ਜੀ?
ਪੈਸੇ ਇਹਦੇ ਹਾਂ ਨਾ ਬੋਲ ਨੱਬੇ ਹਜ਼ਾਰ ਹੈ ਜੀ।
ਇਹ ਦੇ ਦਾਂਗੇ ਨੱਬੇ ਦੀ। ਮਾਨਤਾ ਨਾ ਆਏਗੇ ਸੱਜਣ ਦਾ ਜ਼ਰੂਰ ਕਰਾਂਗੇ, ਕੌਫੀ ਕੂਫੀ ਪਿਆਵਾਂਗੇ ਨਾਲ।
ਚਲੋ ਉਹ ਤਾਂ ਦੇਖੋ ਜੀ ਮਾਣ ਤਾਣ ਕਰਨਾ, ਜੇ ਕੋਈ ਨਾ ਵੀ ਲਏਗਾ ਆ ਕੇ ਤਾਂ ਵੀ ਬਣਦਾ ਆਪਣਾ, ਉਹ ਤਾਂ ਪਸੰਦ ਆਈ, ਆਪਣੀ ਸਮਝ ਦੇਖਣੀ ਹੈ ਹਰ ਇੱਕ ਨੇ।
ਹਾਂਜੀ, ਨਹੀਂ ਠੀਕ ਹੈ ਗੱਲ।
ਹਾਂਜੀ, ਕੋਈ ਵੀ ਕੋਈ ਵੀ ਭਰਾ।
ਮਾਨਤਾਨ ਫੌਜੀ ਸਾਹਿਬ ਕਹਿੰਦੇ ਆਪਾਂ ਕਰ ਦਾਂਗੇ, ਜਿਹੜਾ ਸੱਜਣ ਆਊਗਾ ਇਹ ਝੋਟੀ ਦੇ ਦਾਂਗੇ। ਕਹਿੰਦੇ ਮੱਝ ਲਾ ਲਓ ਹਨਾ, ਮੇਰੇ ਤੋਂ ਫੇਰ ਵੀ ਚਲੋ ਝੋਟੀ ਆਖਿਆ ਜਾਂਦਾ ਕਿਉਂਕਿ ਕੁਆਲਿਟੀ ਚੀਜ਼ ਚ ਚੰਗੀ ਹੈ, ਵੀ ਇਹ ਮੱਝ ਦੇ ਦਾਂਗੇ ਨੱਬੇ ਹਜ਼ਾਰ ਦੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈ ਜੀ ਮੇਰਾ ਉਨਾਨਵੇਂ ਛੇ ਸੌ ਇਕਿਆਸੀ ਚੁਤਾਲੀ ਚਾਰ ਸੌ ਬਹੱਤਰ, ਉਨਾਨਵੇਂ ਛੇ ਸੌ ਇਕਿਆਸੀ ਚੁਤਾਲੀ ਚਾਰ ਸੌ ਬਹੱਤਰ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ। ਹਾਂਜੀ,
ਇੱਕ ਛੋਟੀ ਜੀ ਬੇਨਤੀ ਹੈ ਮੇਰੀ ਇਹ ਜੀ ਵੀ ਵੀਰਾਂ ਦੇ ਚਲੋ ਫੋਨ ਬਹੁਤ ਆਉਂਦੇ ਨੇ, ਫੋਨ ਮੇਰਾ ਵੀਰ ਉਹੀ ਕਰੇ ਜਿਸ ਵੀਰ ਨੇ ਲੈਣੀ ਹੈ, ਬਿਨਾਂ ਜਿਹਦੇ ਸਵਾਦ ਲੈਣ ਵਾਲੇ ਫੋਨ ਨਾ ਕਰਨ।
ਆ ਪਿੰਡ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ।
ਹਾਂ, ਉਹੀ ਸੱਜਣ ਕਰਿਓ ਫੋਨ, ਮਤਲਬ ਜਿਹੜੇ ਜਾਨਵਰ ਲੈਣ ਦੇ ਇੱਛੁਕ ਨੇ। ਹੁਣ ਜੇ ਆਪਾਂ ਨੱਬੇ ਵਾਲੀ ਦਾ ਸੱਠ ਸੱਤਰ ਲਾਵਾਂਗੇ ਉਹ ਵੀ ਗੱਲ ਨਹੀਂ ਬਣਦੀ ਹੁੰਦੀ। ਉੱਨੀ ਇੱਕੀ ਦਾ ਫਰਕ ਹੀ ਹੈ ਇਹਦੇ 'ਚ, ਕਿਉਂਕਿ ਮੈਂ ਪਹਿਲੀ ਵਾਰ ਵੀਡੀਓ ਬਣਾਈ ਆ ਫੌਜੀ ਸਾਹਿਬ ਨੇ, ਪਹਿਲਾਂ ਸਾਡੀ ਗੱਲ ਵੀ ਇਹੀ ਹੋਈ ਆ, ਮੈਂ ਕਿਹਾ ਜੀ ਰੇਟ ਨੇ ਜਿਹੜੇ ਬਿਲਕੁਲ ਫਿਕਸ ਜੇ ਰੇਟ ਹੀ ਕਰ ਦਿਓ। ਤਾਂ ਕਰਕੇ ਫੌਜੀ ਸਾਹਿਬ ਕਹਿੰਦੇ GuRi ਦੱਸ ਵੀ ਦੀ ਵੀਡੀਓ ਦੇ ਵਿੱਚ ਵੀ ਰੇਟਾਂ 'ਚ ਆਪਣਾ ਕੋਈ ਬਾਹਲਾ ਜ਼ਮੀਨ ਅਸਮਾਨ ਦਾ ਫਰਕ ਨਹੀਂ, ਮਾੜੇ ਮੋਟੇ ਮਾਰਜਨ ਤੇ ਰੱਖ ਕੇ ਰੇਟ ਕਰੇ ਨੇ ਇਹ। ਤੇ ਅੱਜ ਦਿਖਾਈਆਂ ਆਪਾਂ ਚਾਰੇ ਨੀਲੀ ਦੀਆਂ। ਅਗਲਾ ਕਿਹੜਾ ਕਿਹੜਾ ਹੋਊਗਾ ਜੀ ਫਿਰ?
ਅਗਲਾ ਵੀ ਦੇਖੋ ਜੀ ਕੋਸ਼ਿਸ਼ ਤਾਂ ਇਹ ਨੀਲੀ ਦੀ ਹੀ ਰਹੇਗੀ, ਬਾਕੀ ਮੇਰਾ ਵਿਚਾਰ ਇਹ ਹੈ ਵੀ ਕੁਛ ਨਾਲ ਮੁਰਾ ਦੀਆਂ ਵੀ ਪੰਜ ਚਾਰ ਮੱਝਾਂ ਹਰਿਆਣੇ ਚੋਂ, ਜਿਵੇਂ ਆਪਣੇ ਨੇੜੇ ਹਰਿਆਣਾ ਪੈ ਜਾਂਦਾ, ਤੇ ਹਰਿਆਣੇ ਚੋਂ ਚੰਗੀਆਂ ਮੱਝਾਂ ਲਿਆ ਕੇ ਤੇ ਆਪਾਂ ਮੇਰਾ ਵਪਾਰ ਦਾ ਇਰਾਦਾ ਹੈ ਵੀ ਵਪਾਰ ਸ਼ੁਰੂ ਕੀਤਾ ਜਾਏ।
ਅਹ ਠੀਕ ਹੈ ਜੀ ਗੱਲ। ਕਹਿਣ ਦਾ ਭਾਵ ਵੀ ਜਿਹੜੇ ਸੱਜਣ ਦੇ ਘਰੇ ਆਪਣਾ ਕੋਈ ਵੀ ਪਸ਼ੂ ਜਾਵੇ, ਦੁੱਧ ਵਾਲਾ ਚੰਗਾ ਪਸ਼ੂ ਜਾਵੇ, ਵੀ ਆਪਾਂ ਨੂੰ ਯਾਦ ਕਰੇ।
ਚੰਗਾ ਜੀ। ਹਾਂਜੀ ਹਾਂਜੀ।
ਹਾਂ, ਇਧਰਲੇ ਬੰਨੇ ਆ ਜਾਓ ਆਪਣਾ।
ਚੰਗਾ। ਜਿਹੜੀਆਂ ਹਰਿਆਣੇ ਤੋਂ ਲਿਆ ਕੇ ਵੀ ਆਪਾਂ ਕਰਨੀ ਹੈ, ਉਹ ਚੰਗੇ ਪਸ਼ੂਆਂ ਦਾ ਵਪਾਰ ਕਰਨਾ ਜੀ।
ਠੀਕ ਆ ਜੀ, ਠੀਕ ਆ, ਇਧਰਲੇ ਬੰਨੇ ਆ ਜਾਓ।
ਕੋਈ
ਪਿੰਡ ਆਪਣਾ ਇਹ ਸਮਾਣੇ ਤੋਂ ਕਿਹੜੇ ਬੰਨੇ ਰਹਿ ਗਿਆ ਜੀ?
ਪਿੰਡ ਆਪਣਾ ਸਮਾਣੇ ਤੋਂ ਜੀ, ਸਮਾਣੇ ਪਟਿਆਲੇ ਰੋਡ ਤੇ ਆਉਂਦੇ ਆ ਤਾਂ ਆਪਾਂ ਫਤਿਹਪੁਰ ਆ ਕੇ ਡੇਢ ਕਿਲੋਮੀਟਰ ਨਹਿਰ ਕ੍ਰਾਸ ਕਰਕੇ ਆਪਣਾ ਪਿੰਡ ਹੈ ਜੀ।
ਠੀਕ ਆ ਜੀ।
ਹਾਂਜੀ। ਬਾਕੀ ਮੇਰਾ ਨੰਬਰ ਹੈ, ਕੋਈ ਵੀ ਆਪਾਂ ਨੂੰ ਜਿਸ ਕਿਸੇ ਸੱਜਣ ਨੇ ਆਉਣਾ, ਆਪਾਂ ਲੋਕੇਸ਼ਨ ਭੇਜ ਦਿਆਂਗੇ ਜੀ।
ਹਾਂ, ਬਾਕੀ ਅੱਜ ਹਾਂਜੀ ਠੀਕ ਆ ਜੀ।
ਹਾਂਜੀ।
ਹਾਂ, ਬਾਕੀ ਫੌਜੀ ਸਾਹਿਬ ਨਾਲ ਸੰਪਰਕ ਕਰ ਲਿਓ, ਜਿਹੜਾ ਨੰਬਰ ਹੈ ਦਿੱਤਾ ਮੈਂ, ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਇਹਨਾਂ ਤੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਿੰਡ ਮਿਆਲ ਕਲਾਂ, ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ, ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।